ਐਡਾ ਇਹ ਮਾੜਾ ਹਰਾਮ ਦੀ ਸੱਟ ਮੈਨੂੰ ਤੇ ਆਪਦੇ ਪਿਓ ਦਾ ਨਹੀਂ ਯਾਦ ਆ ਵੀਰ ਜੀ। ਚਲੋ ਵਪਾਰੀ ਭਰਾ ਕੋਈ ਵੀ ਆ, ਆਂਦੇ ਹੁੰਦੇ ਆ ਚਲੋ ਪਿੱਛੋਂ ਫੜੀ ਦੀਆਂ ਵਾ, ਕੋਈ ਪਾਈਆ ਅਸਰ ਦਾ ਅੱਗਾ ਪਿੱਛਾ ਹੁੰਦਾ, ਕੋਈ ਥਣ ਭੂਰ ਮਾਰੂ ਚੱਲ ਜੂ, ਕੁਛ ਹੋ ਜੂ। ਹੁਣ ਇਹ ਥੋੜੀ ਗੱਲ ਗੱਭਣਾ ਮੱਝਾਂ ਦੇ ਆਪਾਂ ਪੈਸੇ ਦਿੱਤੇ ਤੋਕੜ ਗੱਭਣ ਦੇ ਤੇ ਮੱਝਾਂ ਖਾਲੀ ਨਿਕਲਣ, ਇਹ ਕੋਈ ਮਤਲਬ ਡਾਹ ਦਵਾਲ ਨਹੀਂ ਵੀਰ ਜੀ ਦਿੰਦਾ ਰੱਤੀ ਭਰ ਵੀ।
ਬਿਲਕੁਲ। ਮਤਲਬ
ਅਸੀਂ ਤਦ ਵੀਡੀਓ ਪਾਉਣ ਲੱਗੇ ਆ, ਸਾਨੂੰ 10 20 ਦੀ ਕੋਈ ਗੱਲ ਨਹੀਂ, ਵਪਾਰੀ ਭਰਾ ਵਾ, ਕੋਈ ਇਧਰੋਂ ਸੱਜਾ ਖੱਬਾ ਹੁੰਦਾ।
ਕਿਸਾਨ ਵੀਰੋ, ਮੈਂ ਗੁਰਲਾਲ ਸਿੰਘ ਸਵਾਗਤ ਕਰਦਾ ਤੁਹਾਡਾ Bhauanokhfarm ਤੇ। ਸਾਰੇ ਭੈਣ ਭਰਾ ਕਮੈਂਟ ਕਰਦੇ ਸੀਗੇ ਵੀਡੀਓ ਕਿਉਂ ਨਹੀਂ ਅਪਲੋਡ ਕਰਦੇ। ਕੁਝ ਕਾਰਨਾਂ ਕਰਕੇ ਵੀਡੀਓ ਡਿਲੇ ਹੋ ਗਈ ਸੀ। ਕੱਲ੍ਹ ਆਪਾਂ ਪਾਵਾਂਗੇ ਮਾਲ ਡੰਗਰ ਦੀ ਵੀਡੀਓ। ਅੱਜ ਕਿਸੇ ਇੰਪੋਰਟੈਂਟ ਟੌਪਿਕ ਤੇ ਤੁਹਾਡੇ ਨਾਲ ਗੱਲ ਕਰਨੀ ਸੀ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਟੌਪਿਕ ਆ, ਕਿਉਂਕਿ ਵਪਾਰ ਲਾਈਨ ਦੇ ਵਿੱਚ ਕੁਝ ਕੁ ਵਪਾਰੀ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਦਾ ਕਰਕੇ ਜਿਹੜਾ ਚੰਗਾ ਕੰਮ ਕਰ ਰਹੇ ਨੇ ਉਹਨਾਂ ਦਾ ਵੀ ਨਾਂ ਖਰਾਬ ਹੋਣ ਡਿਆ ਆ। ਅਤੇ ਇਸ ਚੀਜ਼ ਦੇ ਉੱਤੇ ਆਪਾਂ ਅੱਜ ਗੱਲ ਕਰਨੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ, ਕਿਉਂਕਿ ਜੋ ਸਾਡੇ ਨਾਲ ਹੋਈ ਆ ਅਸੀਂ ਨਹੀਂ ਚਾਹੁੰਦੇ ਕਿਸੇ ਹੋਰ ਨਾਲ ਹੋਵੇ। ਕੋਈ ਵੀ ਭੈਣ ਭਰਾ ਜਦੋਂ ਡੰਗਰ ਲੈਂਦਾ ਵਾ, ਕਈਆਂ ਆਸਾਂ ਨਾਲ ਲੈਂਦਾ ਵਾ, ਅਤੇ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਨਾਲ ਧੱਕਾ ਹੋਵੇ। ਅਤੇ ਆਓ ਕਰਦੇ ਹਾਂ ਭਾਊ ਅਨੋਖ ਸਿੰਘ ਜੀ ਨਾਲ ਗੱਲਬਾਤ ਅਤੇ ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਬੇਨਤੀ ਕਰਦਾ ਵਾਂ ਕਿ ਇੰਨੀ ਕੁ ਜ਼ਿਆਦਾ ਵਾਇਰਲ ਕਰਿਓ, ਸ਼ੇਅਰ ਕਰਿਓ ਤਾਂ ਜੋ ਹਰ ਕਿਸੇ ਕੋਲੇ ਵੀਡੀਓ ਪਹੁੰਚ ਸਕੇ। ਹਾਂਜੀ, ਸਤਿ ਸ਼੍ਰੀ ਅਕਾਲ ਭਾਊ ਜੀ।
ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਸਤਿ ਸ੍ਰੀ ਅਕਾਲ। ਆਸ ਕਰਦਾ ਸਭ ਠੀਕ ਠਾਕ ਹੋਣਗੇ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ?
ਹਾਂ, ਸਭ ਠੀਕ ਠਾਕ।
ਅਤੇ ਅੱਜ ਭਾਊ ਜੀ ਆਪਾਂ ਜਿੱਦਾਂ ਮੈਂ ਗੱਲ ਕਰਨ ਡਿਆ ਕਿ ਬਹੁਤ ਹੀ ਇੰਪੋਰਟੈਂਟ ਟੌਪਿਕ 'ਤੇ ਆਪਾਂ ਅੱਜ ਗੱਲ ਕਰਨੀ ਆ, ਅਤੇ ਆਪਾਂ ਸ਼ੁਰੂ ਕਰਦੇ ਹਾਂ। ਅਤੇ ਸ਼ੁਰੂ ਤੋਂ ਆਪਾਂ ਡਿਟੇਲ ਦੇਣੀ ਆ ਕਿ ਕਿੱਦਾਂ ਕੀ ਹਿਸਾਬ ਕਿਤਾਬ, ਕੀ ਗੱਲਬਾਤ ਹੋਈ ਆ ਅਤੇ ਕਿਹੜੇ ਬੰਦੇ ਬਾਰੇ ਆਪਾਂ ਗੱਲ ਕਰਨ ਲੱਗੇ ਹਾਂ।
ਹਾਂ, ਚੱਕਰ ਚੱਕਰ ਕੀ ਹੈ ਵੀਰ ਜੀ, ਇਹ ਜੀਓ ਵਾਲਾ ਗਗਨ ਕੋਲੋਂ ਅਸੀਂ ਮੱਝਾਂ ਲੈਣੀਆਂ ਦੋ, ਸੰਦੀਪ ਦੇ ਚੈਨਲ ਤੇ ਪਾਉਂਦਾ ਵਾ।
ਜਿਹੜਾ ਸੰਦੀਪ ਦੇ ਚੈਨਲ 'ਤੇ ਵੀਡੀਓ। ਠੀਕ ਹੈ ਜੀ।
ਚਲੋ ਆਂਦੇ ਸੱਜਿਓ ਖੱਬਿਓ ਕਈ ਨਾ ਪਹੂ ਫੜਨਾ ਪੈਂਦਾ ਵਾ।
ਜੀ।
ਹੋਰ ਵੀ ਉਦੋਂ ਕਿਸੇ ਦੇ ਘਰੋਂ ਲਈਆਂ ਸੀ ਤੇ ਲਾਗੋਂ ਅਸੀਂ ਇਹਨਾਂ ਤੋਂ ਵੀ ਜੋੜਾ ਲੈ ਲਿਆ।
ਠੀਕ ਹੈ ਜੀ।
ਇਹਨੇ ਦੋ ਮੱਝਾਂ ਜਿਹੜੀਆਂ ਸੀ ਉਹਨਾਂ ਚੋਂ ਦੱਸਿਆ, ਇੱਕ ਮਲ ਦੱਸਿਆ ਵਾ 4 ਮਹੀਨਿਆਂ ਦੀ, ਇੱਕ ਦੱਸਿਆ 5 ਮਹੀਨਿਆਂ ਦੀ।
ਠੀਕ ਹੈ ਜੀ।
ਉਹ ਆਣ ਕੇ ਤੇ ਅਸੀਂ ਮੱਝਾਂ ਚੈੱਕ ਕਰਾਈਆਂ ਦੂਜੇ ਦਿਨ ਤੇ ਮੱਝਾਂ ਨਿਕਲੀਆਂ ਖਾਲੀ।
ਠੀਕ ਹੈ ਜੀ।
ਤੇ ਇਹਦੇ ਘਰੇ ਦੋ ਚੱਕਰ ਮਾਰੇ ਆ, ਸੰਦੀਪ ਨੂੰ ਫੋਨ ਕੀਤਾ ਵਾ, ਚਲੋ ਉਹਨੇ ਫੋਨ ਦਾ ਕੋਈ ਗਾੜੀਓਂ ਰਿਪਲਾਈ ਨਹੀਂ ਦਿੱਤਾ।
ਹਾਂਜੀ ਹਾਂਜੀ।
ਉਹਦਾ ਕੋਈ ਸੰਦੀਪ ਦਾ ਕਸੂਰ ਨਹੀਂਗਾ, ਚਲੋ ਉਹਨੇ ਤੇ ਜੋ ਘਰ ਵਾਲੇ ਨੇ ਦੱਸਿਆ ਉਹ ਗਾੜੀ ਦੱਸ ਦੇਣਾ ਹੁੰਦਾ ਵਾ ਭਈ ਇੰਨੇ ਮਹੀਨੇ ਆਹ ਗੱਲ, ਉਹਨੂੰ ਵਿਚਾਰੇ ਨੂੰ ਕੀਤਾ ਕੀ ਕਰਦਾ ਵਾ।
ਬਿਲਕੁਲ, ਉਹਨੇ ਕਿਹੜਾ ਡੰਗਰਾਂ 'ਚ ਵੜ ਕੇ ਵੇਖਿਆ, ਉਹਨੇ ਤੇ ਆਪਣਾ ਮਤਲਬ ਵੀਡੀਓ ਪਾਉਣੀ ਆ।
ਹਾਂ ਤੇ ਉੱਥੇ ਉਦੋਂ ਜਦੋਂ ਅਸੀਂ ਮੱਝਾਂ ਲਈਆਂ ਇਹ ਤੋਂ ਤੇ ਗੁਰਬਾਣੀ ਚੱਲਣ ਡਈ ਸੀ ਤੇ ਉਹਦੀ ਇਹ ਸਹੁੰ ਖਾ ਗਿਆ, ਆਂਦੇ 7 ਕਿਲੋ ਦੁੱਧ ਜੋ, ਇਹ ਚੌਂ ਦੀ ਇੱਕ 5 ਮਹੀਨਿਆਂ ਦੀ ਜੋ, ਤੇ ਇਹ ਇੰਨੇ ਚਿਰ ਦੀ ਜੋ, ਇੰਨਾ ਦੁੱਧ ਜੋ। ਇਹਦੇ ਯਕੀਨ ਤੇ ਅਸੀਂ ਉਦੋਂ ਉੱਥੋਂ ਫੜ ਲਿਆਂਦੀਆਂ। ਤੇ ਇੱਕ ਗੁਰਦੁਆਰੇ ਇਹਨਾਂ ਦਾ ਅੱਜ ਸੌਦਾ ਹੋ ਗਿਆ, ਛੋਟਾ ਚੱਲਿਆ ਭਰਾ ਤੇ ਆਂਦਾ ਸਾਨੂੰ ਨਾ ਗੁਰਦੁਆਰੇ ਚੱਲਿਆ ਵਾਂ, ਇਹਦੀ ਕਸਮ ਆ ਜੇ ਦੁੱਧ ਘੱਟ ਨਿਕਲੇ 7 ਲੀਟਰ ਤੋਂ ਜਾਂ ਇੰਨਿਆਂ ਮਹੀਨਿਆਂ ਤੋਂ ਘੱਟ ਪਹੂ ਨਿਕਲੇ। ਆਣ ਕੇ ਚੈੱਕ ਕਰਾਈਆਂ ਤੇ ਮੱਝਾਂ ਦੋਵੇਂ ਖਾਲੀ।
ਬਿਲਕੁਲ ਬਿਲਕੁਲ, ਮੈਂ ਨਾਲ ਹੀ ਹਾਂ ਤੁਹਾਨੂੰ, ਮੈਂ ਅੱਗੇ ਵੀਡੀਓ ਵੀ
ਹਾਂ, ਦੋਵੇਂ ਖਾਲੀ ਦੋਵੇਂ ਖਾਲੀ ਮੱਝਾਂ, ਇੱਕ ਜਿਹੜੀ ਉੱਥੇ ਅਸੀਂ ਧਾਰ ਵੀ ਨਹੀਂ ਕੱਢ ਕੇ ਵੇਖੀ, ਇੱਕ ਖਾਲੀ ਤੇ ਨਿਕਲੀਆਂ ਨਿਕਲੀਆਂ, ਇੱਕ ਦਾ ਅਗਲਾ ਥਣ ਗਿਆ ਵਾ।
ਬਿਲਕੁਲ ਬਿਲਕੁਲ, ਮੈਂ ਵੀ ਉਹਦੇ ਨਾਲ ਹੀ ਸਾਂ। ਮੈਂ ਅੱਗੇ ਵੀਡੀਓ ਦਾ ਸ਼ਾਰਟ ਵੀ ਪਾ ਦੂੰਗਾ।
ਹਾਂ, ਇੱਕ ਦਾ ਹਾਂਜੀ।
ਇਹਨਾਂ ਦੇ ਤੁਸੀਂ ਵੇਖ ਸਕਦੇ ਜੇ, ਗੁਰਬਾਣੀ 24 ਘੰਟੇ ਚੱਲਦੀ ਰਹੀ ਹੈ ਤੇ ਇੱਕ ਬਾਬਾ ਸ਼ੇਖ ਫਤਿਹ ਦੀ ਫੋਟੋ ਲੱਗੀ ਆ ਉੱਥੇ। ਤੇ ਇਹਦਾ ਪਤਾ ਨਹੀਂ ਨਿੱਕਾ ਭਰਾ ਕਿ ਵੱਡਾ ਭਰਾ ਵਾ, ਹੋ ਸਕਦਾ ਉਹਨੇ ਅੰਮ੍ਰਿਤ ਵੀ ਛਕਿਆ ਹੋਵੇ। ਉਹ ਕਹਿੰਦਾ ਕਿ ਮੈਂ ਆਵੇ ਨਹਾ ਧੋ ਕੇ ਗੁਰਦੁਆਰੇ ਚੱਲਿਆ ਵਾਂ ਭਾਊ, ਤੇ ਬਾਣੀ ਚੱਲਣ ਡਈ ਆ, ਬਾਣੀ ਦੀ ਕਸਮ ਲੱਗੇਗੀ ਸੂਈ ਦੀ ਨੋਕ ਜਿੰਨਾ ਵੀ ਇਹਨਾਂ ਡੰਗਰਾਂ ਵਿੱਚ ਕੋਈ ਫਾਲਟ ਹੋਵੇ ਤੇ।
ਵੇਖੋ ਕੀ ਹੈ, ਕਹੀਂ ਨਹੀਂ ਵੀਰੇ, ਕੋਈ ਵੀ ਬੰਦਾ ਕਿਸੇ ਦੇ ਘਰੇ ਜਿਹੜਾ ਡਾਕਟਰ ਨਹੀਂ ਖੜਿਆ ਜਾਂਦਾ, ਜੇ ਕੋਈ ਖੜਦਾ ਤੇ ਅਗਲਾ 1000 2000 ਰੁਪਈਆ ਡਾਕਟਰ ਚਾਹੁੰਦਾ ਵਾ ਤੇ ਆਖੀ ਦਾ ਘਰੇ ਲਿਆਣ ਕੇ ਚੈੱਕ ਕਰ ਲਈਏ। ਹਰ ਇੱਕ ਹੀ ਜਿਹੜਾ 5-7 ਦਿਨਾਂ ਦੀ ਪੰਜਾਂ ਦੀ ਗਰੰਟੀ ਦਿੰਦਾ, ਲੈ ਕੇ ਜੀ ਖਾਲੀ ਉਹਦਾ ਆਉਣ ਜਾਣ ਦਾ ਕਿਰਾਇਆ ਅਸੀਂ ਦੇਵਾਂਗੇ, ਭਾਵੇਂ ਅਸੀਂ ਭਾਵੇਂ ਕੋਈ ਵੀ। ਪਰ ਇਹ ਗੰਦਾ ਐਡਾ ਇਨਸਾਨ ਮਾੜਾ ਨਿਕਲਿਆ ਵਾ। ਇਹ 5 ਮੱਝਾਂ ਹਰ ਵਾਰੀ ਵੀਡੀਓ 'ਚ 6 ਮੱਝਾਂ ਪਾਉਂਦਾ, ਉਹਦੇ 'ਚ 2 ਮੱਝਾਂ ਵੀ ਇਹਦੀਆਂ ਸੂਣ ਵਾਲੀਆਂ ਨਹੀਂ ਹੁੰਦੀਆਂ।
ਬਿਲਕੁਲ।
ਪਰਸੋਂ ਅਸੀਂ ਗਏ ਹਾਂ ਤੇ ਹੋਰ ਇੱਕ ਜਲੰਧਰ ਦੇ ਆਏ ਸੀ, ਉਹ ਵੀ ਮਲਾਂ ਦੇ ਸਾਨੂੰ 7 ਮਹੀਨਿਆਂ ਦੀ ਗਾਂ ਦਿੱਤੀ ਆ, ਉਹ ਖਾਲੀ ਨਿਕਲੀ ਆ। ਇੱਕ ਸਾਡੇ ਕੋਲ ਇੱਕ ਦਿਨ ਭੈਣ ਆਈ ਆ ਦਰਗਾਹਪੁਰ, ਸਾਡੇ ਤੋਂ ਮੱਝ ਲੈ ਕੇ ਗਈ ਆ, ਉਹ ਵੀ ਇਹਨੂੰ ਪਿੱਟਣ ਡਈ ਸੀ, ਸਾਨੂੰ ਮੱਝ ਦਿੱਤੀ ਖਾਲੀ ਨਿਕਲੀ। ਇੱਕ ਰਾਜੋਕੇ ਦਾ ਬੰਦਾ ਵਾ, ਉਹਨੇ 2 ਮੱਝਾਂ ਖੜੀਆਂ ਜਾ ਕੇ ਸਾਡੇ ਨੂੰ ਚੈੱਕ ਕਰਾਈਆਂ, ਦੋਵੇਂ ਖਾਲੀ ਨਿਕਲੀਆਂ। ਮੁੜ ਕੇ ਨੇ ਮੱਝਾਂ ਮੜਾ ਲੀਆਂ, ਉਹਨਾਂ ਨੂੰ ਅੱਧੇ ਪੈਸੇ ਦਿੱਤੇ, ਅੱਧੇ ਨਹੀਂ ਦਿੱਤੇ।
ਅੱਧੇ ਵੀ ਨਹੀਂ ਦਿੱਤੇ ਭਾਊ ਜੀ। ਉਹਨਾਂ ਦਾ ਨੰਬਰ ਆਪਣੇ ਕੋਲ ਆ, ਕਿਸੇ ਵੀ ਭੈਣ ਭਰਾ ਨੂੰ ਕੋਈ ਡਾਊਟ ਹੋਵੇ ਮੈਨੂੰ ਫੋਨ ਲਾਉਣ, ਆਪਾਂ ਉਹ ਵੀਰਾਂ ਭੈਣਾਂ ਨਾਲ ਗੱਲ ਕਰਾ ਦਾਂਗੇ।
ਹਾਂ, ਉਹਨਾਂ ਦਾ ਹਾਂ ਉਹਨਾਂ ਬੰਦਿਆਂ ਦਾ ਨੰਬਰ ਦੇ ਦਾਂਗੇ। ਐਡਾ ਇਹ ਮਾੜਾ ਹਰਾਮ ਦੀ ਸੱਟ, ਮੈਨੂੰ ਤੇ ਆਪਦੇ ਪਿਓ ਦਾ ਨਹੀਂ ਯਾਦ ਆ ਵੀਰ ਜੀ। ਚਲੋ ਵਪਾਰੀ ਭਰਾ ਕੋਈ ਵੀ ਆ, ਆਂਦੇ ਹੁੰਦੇ ਆ ਚਲੋ ਪਿੱਛੋਂ ਫੜੀ ਦੀਆਂ ਵਾ, ਕੋਈ ਪਾਈਆ ਅਸਰ ਦਾ ਅੱਗਾ ਪਿੱਛਾ ਹੁੰਦਾ, ਕੋਈ ਥਣ ਭੂਰ ਮਾਰੂ ਚੱਲ ਜੂ, ਕੁਛ ਹੋ ਜੂ। ਹੁਣ ਇਹ ਥੋੜੀ ਗੱਲ ਗੱਭਣਾ ਮੱਝਾਂ ਦੇ ਆਪਾਂ ਪੈਸੇ ਦਿੱਤੇ ਤੋਕੜ ਗੱਭਣ ਦੇ ਤੇ ਮੱਝਾਂ ਖਾਲੀ ਨਿਕਲਣ, ਇਹ ਕੋਈ ਮਤਲਬ ਡਾਹ ਦਵਾਲ ਨਹੀਂ ਵੀਰ ਜੀ ਦਿੰਦਾ ਰੱਤੀ ਭਰ ਵੀ।
ਬਿਲਕੁਲ। ਮਤਲਬ
ਅਸੀਂ ਤਦ ਵੀਡੀਓ ਪਾਉਣ ਲੱਗੇ ਆ, ਸਾਨੂੰ 10-20 ਦੀ ਕੋਈ ਗੱਲ ਨਹੀਂ, ਵਪਾਰੀ ਭਰਾ ਵਾ, ਕੋਈ ਇਧਰੋਂ ਸੱਜਾ ਖੱਬਾ ਹੁੰਦਾ ਰਹਿੰਦਾ ਵਾ ਸਾਨੂੰ। ਅਸੀਂ ਮਤਲਬ ਕਿਉਂ ਪਾਉਣ ਲੱਗੇ ਆ, ਕੋਈ ਭੈਣ ਭਰਾ ਗਾਂ ਵੀਰ ਠੱਗਿਆ ਨਾ ਜਾਵੇ।
ਅਸੀਂ ਮਤਲਬ ਇਹੋ ਸਲਾਹ ਕੀਤੀ ਸੀ ਭਾਊ ਜੀ ਆਪਾਂ, ਮੈਂ ਚਲੋ ਆਪਾਂ ਬੇਟਾ ਹੀ ਆ ਤੁਹਾਡਾ, ਆਪਾਂ ਇਹੋ ਘਰੇ ਸਲਾਹ ਕੀਤੀ ਸੀ ਪਾਪਾ ਕਿ ਜੇ ਆਪਾਂ ਮੱਝਾਂ ਵਾਪਸ ਕਰਦੇ ਹਾਂ, ਆਪਾਂ ਨੂੰ ਆਂਦਾ ਸੀ ਕਿ ਮੈਂ ਆਪਣੀਆਂ ਮੱਝਾਂ ਲੈ ਜਾਂਦਾ ਪੈਸੇ ਦੇ ਕੇ ਹਨਾ।
ਇਹ
ਤੇ ਮੈਂ ਇਹ ਸੋਚਿਆ ਜੇ ਆਪਾਂ ਅੱਜ ਮੱਝਾਂ ਵਾਪਸ ਕਰਦੇ ਹਾਂ ਤੇ ਆਪਾਂ ਵੀਡੀਓ ਨਹੀਂ ਪਾ ਸਕਦੇ। ਅੱਜ ਆਪਾਂ ਨੂੰ 20 ਦਾ ਘਾਟਾ ਪਊ, 30 ਦਾ ਘਾਟਾ ਪਊ, 40 ਦਾ ਘਾਟਾ ਪੈ ਜੂ, ਠੀਕ ਆ, ਜਰ ਲਾਂਗੇ ਵਪਾਰੀਆਂ।
ਹਾਂ 50 ਦਾ ਪੈ ਜੂ, ਕੋਈ ਗੱਲ ਹੀ ਨਹੀਂ ਤੇ। ਹਾਂ
ਪਰ ਕੋਈ ਵੀ ਭੈਣ ਭਰਾ ਜਦੋਂ ਗੱਭਣ ਮੱਝ ਲੈਂਦਾ ਵਾ, ਉਹਦੇ ਦਿਲ 'ਚ ਕਈ ਚਾਅ ਹੁੰਦੇ ਆ ਕਿ ਇਹ ਗਾਂ ਮੇਰੀ ਸੱਜਰ ਮੱਝ ਬਣ ਜੂਗੀ, ਠੀਕ ਆ। ਖੂਨ ਪਸੀਨੇ ਦੀ ਕਮਾਈ ਨਾਲ ਲੈਂਦਾ ਵਾ ਤੇ ਜਦੋਂ ਅੱਗੇ ਮੱਝ ਖਾਲੀ ਨਿਕਲ ਜੇ, ਇਹਨੇ ਤੇ ਹੌਲੀ ਜੀ ਇਹੋ ਕਹਿ ਦੇਣਾ ਸਹੁੰ ਖਾ ਕੇ ਉੱਥੋਂ ਇੱਕ ਵਾਰੀ ਇਹਨੇ ਮੱਝ ਤੋਰ ਦੇਣੀ ਕਿ ਸਹੁੰ ਲੱਗੇ ਬਾਣੀ ਦੀ ਮੈਨੂੰ ਇਹ ਪਾਸ ਆ। ਅਗਲੇ ਜਾ ਕੇ ਚੈੱਕ ਕਰਾਈ ਮੱਝ ਖਾਲੀ ਨਿਕਲਣੀ, ਇਹਨੇ ਕਹਿਣਾ ਬਸ ਫਲ ਸੁੱਟਤਾ, ਇਹਨੇ ਕੋਈ ਗੱਲ ਤੇ ਨਹੀਂ ਆਉਣਾ।
ਹੁਣ ਯਕੀਨ ਤੇ ਵੀਰ ਆਪਾਂ ਨੂੰ ਪਹੂ ਇੱਕ ਦੂਜੇ ਤੋਂ ਲੈਣਾ ਦੇਣਾ ਪੈਂਦਾ। ਅਸੀਂ ਵੀ ਘੱਲਦੇ ਸੀ ਪੰਜਾਂ ਚੌਂ ਦਿਨਾਂ ਦੀ ਗਰੰਟੀ ਚੁੱਕੀ ਦੀ ਵੀਰ, ਜਾਂਦਾ ਜਾ ਕੇ ਤੇ ਮੰਨਾ ਖਾਲੀ ਨਿਕਲੇ, ਸਾਡਾ ਆਉਣ ਜਾਣ ਦਾ ਕਿਰਾਇਆ। ਬਾਕੀ ਚੈੱਕ ਕਰਾ ਕੇ ਘੱਲੀ ਦੀਆਂ, ਉਹੋ ਜਿਹੀ ਗੱਲ ਹੀ ਨਹੀਂ। ਇਹ ਚੈੱਕ ਨਹੀਂ ਕਿ ਵੀਰ ਮੇਰੇ ਕਰਾਉਂਦਾ, ਇਹ ਲਿਆਉਂਦਾ ਵਾ ਇਸ ਤਰ੍ਹਾਂ ਮਤਲਬ ਆਪਣੇ ਅੰਮ੍ਰਿਤਸਰ ਜਿੰਨੇ ਵੀ ਆਪਣੇ ਮਤਲਬ ਡੇਅਰੀਆਂ ਵਾਲੇ, ਉਹਨਾਂ ਤੋਂ ਮਾਲ ਚੁੱਕੀ ਜਾਂਦਾ ਵਾ, ਇਹਦਾ ਪੱਲਾ ਪੂਰ ਹੋ ਜਾਂਦਾ, ਸੱਜਰ ਦੇ ਕੇ ਤੇ ਗਾੜੀਆਂ ਉਤਰਾ ਮੱਝਾਂ ਲੈ ਆਉਂਦਾ ਤੇ ਆਣ ਕੇ ਆ ਹੁੰਦਾ ਵਾ ਸੂਣ ਵਾਲੀਆਂ ਵਾ।
ਬਿਲਕੁਲ। ਡੇਅਰੀਆਂ ਡੂਰੀਆਂ ਵਾਲੇ ਆ।
ਤੇ ਮੇਰੇ ਭਰਾ ਜਿੰਨੀ ਵੀ ਵੀਡੀਓ ਸ਼ੇਅਰ ਹੁੰਦੀ ਆ, ਕਿਸੇ ਗਰੀਬ ਦਾ ਭਲਾ ਹੋ ਜੇ ਓਨੀ ਕਰਿਓ, ਕਿਸੇ ਦਾ ਭਲਾ ਹੋ ਜੂ।
ਬਿਲਕੁਲ।
ਲੋਕੀ ਆਮ ਮਾਲ ਇਹ ਤੋਂ ਲੈਂਦੇ ਦਿੰਦੇ ਆ ਤੇ ਕੋਈ ਵੀਰ ਮੇਰਾ ਠੱਗਿਆ ਨਾ ਜਾਵੇ।
ਏਡਾ ਹਰਾਮ ਦੀ ਸੱਟ ਜੋ ਮੂੰਹ, ਭੈਣਾਂ ਨੇ ਵੀ ਕਈਆਂ ਨੇ ਵੀਡੀਓ ਸੁਣਨੀ ਆ, ਮਾਵਾਂ ਨੇ ਵੀ ਸੁਣਨੀ ਆ, ਮਾੜਾ ਲਫ਼ਜ਼ ਮੂੰਹ ਚੋਂ ਨਾ ਹੀ ਨਿਕਲੇ, ਪਰ ਇਹ ਜਿੰਨਾ ਨਿੱਕਾ ਓਨਾ ਤਿੱਖਾ ਜੋ ਵੀਰ ਮੇਰਿਓ।
ਮਲੇ ਭਾਊ ਜੀ ਗਲਿਆ ਬੰਦਾ ਵਾ, ਆਪਾਂ ਨੂੰ 4-5 ਦਿਨ ਹੋ ਗਏ ਆ ਲਾਰੇ ਲਾਉਂਦਾ ਰਿਹਾ। ਪਹਿਲੋਂ ਮੈਂ 12 ਵਜੇ ਆ ਗਿਆ, 2 ਵਜੇ ਆ ਗਿਆ, ਮੇਰਾ ਭਰਾ ਤਰਨ ਤਾਰਨ ਉਹ ਆ ਗਿਆ। ਮੈਂ ਗੱਡੀ ਤੇ ਮੱਝ ਲਈ ਆ, ਇੱਕ ਮੱਝ ਇੱਕ ਤੁਹਾਡੀ ਨਾਲ ਪਾ ਕੇ ਲੈ ਜਾਣਾ ਆ। ਤੇ ਇੰਨਾ ਕੁ ਜ਼ਿਆਦਾ ਗਲਿਆ ਬੰਦਾ, ਅੱਜ 2 ਘੰਟੇ ਇਹਨਾਂ ਘਰੇ ਬੈਠੇ ਰਹੇ। ਬਾਕੀ ਟੱਬਰ ਇਹਨਾਂ ਦਾ ਇੰਨਾ ਕੁ ਸ਼ੈਤਾਨ ਆ, ਜਦੋਂ ਵੀ ਕਿਤੇ ਜਾਈਏ ਜਾਂ ਕੁੜੀ ਜਾਂ ਇਹਦੀ ਘਰ ਦੀ ਨੇ ਬਾਹਰ ਆਣ ਕੇ ਵੇਖ ਲੈਣਾ, ਪਹਿਲੋਂ ਪਿੰਡ ਪੁੱਛਣਾ ਕਿੱਥੋਂ ਬਿਲਕੁਲ, ਫਿਰ ਇਹਨਾਂ ਜਾ ਕੇ ਘਰੇ ਉਹਨਾਂ ਨੂੰ ਦੱਸਣਾ ਵਾ, ਫਿਰ ਉਹਨਾਂ ਨੇ ਇਹ ਵੇਖਣਾ ਵਾ ਕਿ ਇੱਥੇ ਕੋਈ ਮਾੜੀ ਮੱਝ ਤੇ ਨਹੀਂ ਗਈ, ਫਿਰ ਇਹਨਾਂ ਬਾਹਰ ਆਉਣਾ ਆ।
ਪਹਿਲਾਂ ਪਿੰਡ ਪੁੱਛਣਾ। ਨਹੀਂ ਤੇ ਕੋਈ ਆਇਆ ਭੈਣ ਭਰਾ ਸਾਨੂੰ ਪਿੰਡ ਤੇ ਉਦੋਂ ਪੁੱਛੀ ਜਦੋਂ ਪਹੂ ਹੋ ਜਾਂਦਾ ਵਾ, ਵੀ ਗੱਡੀ ਵਾਲੇ ਨੂੰ ਕਿਰਾਇਆ ਦੱਸਣਾ ਵਾ, ਲੈ ਵੀ ਉੱਥੋਂ ਦੀ ਆਪਾਂ ਲੋਕੇਸ਼ਨ ਮੰਗਾਈਏ ਕਿਹੜਾ ਪਿੰਡ ਪੈਂਦਾ ਵਾ, ਤੇ ਫੇਰ ਪਿੰਡ ਪੁੱਛਣ ਦਾ ਲੋੜ ਆ। ਪਹਿਲਾਂ ਤੇ ਪਿੰਡ ਪੁੱਛਣ ਦੀ ਲੋੜ ਨਹੀਂ। ਇਹਨਾਂ ਦਾ ਐਡਾ ਕਿ ਉਦਣ ਕੁੜੀ ਆਈ ਜਦੋਂ ਅਸੀਂ ਗਏ, ਉਹਨੇ ਪੁੱਛਿਆ ਕੀ ਨਾਮ ਆ ਬਾਪੂ ਜੀ ਤੁਹਾਡਾ ਕਿਹੜਾ ਪਿੰਡ ਆ, ਤੇ ਉਦੋਂ ਢੋਟੀਆਂ ਪਿੰਡ ਦੱਸਿਆ, ਇਹ ਫੇਰ ਬਾਹਰ ਨਿਕਲ ਆਇਆ। ਤੇ ਇਸ ਕਰਕੇ ਹਾਰੀ ਸਾਰੀ ਇਹ ਬਾਹਰ ਨਿਕਲਦੇ ਨਹੀਂ, ਉਦੋਂ ਧੀਆਂ ਪੁੱਤ ਬਾਹਰ ਘਲਾ ਦਿੰਦੇ ਆ, ਤੇ ਜਦੋਂ ਪਤਾ ਲੱਗਦਾ ਇਹ ਸੱਜੇ ਖੱਬੇ ਮਾੜਾ ਪਹੂ ਗਿਆ ਵਾ, ਉਦਣ ਇਹਨਾਂ ਬਾਹਰ ਨਹੀਂ ਨਿਕਲਣਾ। ਫੇਰ ਕਿੰਨਾ ਕੁ ਚਿਰ ਬੰਦਾ ਘੰਟਾ ਬਹੂ, 2 ਘੰਟੇ ਇਹਨਾਂ ਦੀ ਜਾਨ ਨੂੰ ਰੋਊਗਾ ਹੈਂ।
ਬਿਲਕੁਲ।
ਤੇ ਮਤਲਬ ਆਂਹਦੇ ਹੁੰਦੇ ਆ ਹਰ ਇੱਕ ਫੇਰ ਅਰਦਾਸਾਂ ਹੀ ਢਿੱਡੋਂ ਨਿਕਲਦੀਆਂ, ਮਹਾਰਾਜ ਇਹਨਾਂ ਦਾ ਆਂਦੇ ਰਵੇ ਕੱਖ ਨਾ, ਤੇ ਰਹਿਣਾ ਵੀ ਇਹਨਾਂ ਦਾ ਕੱਖ ਨਹੀਂ ਜਿੰਨੀਆਂ ਇਹ ਠੱਗੀਆਂ ਮਾਰਦੇ ਆ। ਕਿਉਂ ਵਪਾਰ 'ਚ ਹੁੰਦਾ ਵੀਰ, ਚਲੋ ਆਂਹਦੇ ਹੁੰਦੇ ਖੱਪ ਖਪਾ 2000 ਤਿੰਨ ਲੱਭੇ ਭਾਵੇਂ 10 ਕੱਢੀਏ, ਪਰ ਅਗਲੀ ਦੇ ਪੱਲੇ ਕੁਛ ਪਵੇ। ਇਹ ਨਹੀਂ ਆਪਾਂ ਸੂਣ ਵਾਲਾ ਪਹੂ ਘਲਾਉਣੇ ਤੇ ਪਹੂ ਖਾਲੀ ਹੋਵੇ, ਦੁੱਧ ਦਾ ਝੂਠ ਵਾਜੂ ਵੀਰ ਜੀ, ਕਿਲੋ 2 ਕਿਲੋ ਜਰਿਆ ਜਾਊਗਾ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਤੇ ਆਨਾ ਵੇ ਗੰਦੇ ਆਂਡੇ ਦੀ ਅਸਲੀਅਤ ਸਾਹਮਣੇ ਆ ਗਈ ਆ। ਤੇ ਇੰਨੀ ਕੁ ਸ਼ੇਅਰ ਕਰਿਓ ਕਿ ਜਿਹੜੇ ਭੈਣ ਭਰਾਵਾਂ ਨਾਲ ਧੱਕਾ ਹੋਇਆ ਵਾ, 5-7 ਭੈਣ ਭਰਾਵਾਂ ਦਾ ਆਪਾਂ ਨੂੰ ਵੀ ਪਤਾ ਵਾ, ਜਿਹੜੀ ਮਰਜ਼ੀ ਆਪਾਂ ਨੂੰ ਫੋਨ ਲਾਉਣ ਭੈਣ ਭਰਾ, ਆਪਾਂ ਡਿਟੇਲ ਦੇਵਾਂਗੇ।
ਮੈਂ ਨਾ ਰਾਜੋ ਕਹਿੰਦਾ ਬੰਦਾ ਵਾ ਮਤਲਬ ਕੀ ਨਾਮ, ਉਹਨੇ ਦੋ ਮੱਝਾਂ ਖੜੀਆਂ, ਉਹਨੇ ਸਾਨੂੰ ਇੱਥੇ ਵਾਸਤੇ ਪਾਏ, ਭਾਊ ਕੀ ਨਾਮ, ਅਸੀਂ ਦੋ ਮੱਝਾਂ ਖੜੀਆਂ, ਉਹ ਸਾਡੇ ਤੋਂ ਮੁੜਾ ਲਈਆਂ, ਮੁੜ ਕੇ 30-40 ਹਜ਼ਾਰ ਰੁਪਈਆ ਨਹੀਂ ਸਾਡਾ ਦਿੱਤਾ, ਉਹ ਮੱਝਾਂ ਖਾਲੀ ਨਿਕਲੀਆਂ।
ਮਤਲਬ ਇੱਕ 65 ਦੀ ਲਈ ਆਂਦੇ, ਇੱਕ 70 ਦੀ ਲਈ, ਮੱਝਾਂ ਚੈੱਕ ਕਰਾਈਆਂ, ਬਾਹਰ ਵਾਪਸੇ ਦੇ ਕਿੱਲੇ ਤੇ ਮੱਝਾਂ ਵੀ ਛੱਡ ਗਏ ਨੇ।
70 ਦੀ
25,000 ਰੁਪਇਆ ਦਿੱਤਾ ਹੁੰਦਾ, 5,000 ਤੇ ਮੇਰਾ ਕਿਰਾਇਆ ਲੱਗ ਗਿਆ ਆਉਣ ਜਾਣ ਦਾ। ਉਹਦੀ ਪਤਾ ਨਹੀਂ ਭੈਣ ਹੀ ਸੀ ਕਿ ਘਰ ਦੀ ਸੀ, ਮਤਲਬ ਇੰਨੀ ਕੁ ਜ਼ਿਆਦੀ ਉਹ ਮਤਲਬ ਰੋਣ ਹਲਕੀ ਹੋਈ ਪਈ ਸੀ ਨਾ। ਤੁਹਾਨੂੰ ਵੀ ਪਤਾ ਵਾ ਕਿ ਕਿੰਨੇ ਖੂਨ ਪਸੀਨੇ ਜੀਤੋਂ ਮਤਲਬ ਸੱਜਰ ਮੱਝ ਨਹੀਂ ਲਈ ਜਾਂਦੀ, ਚਲੋ ਘਰਾਂ ਦੀਆਂ ਲੋੜਾਂ ਹੁੰਦੀਆਂ, ਉਹ ਆਂਦਾ ਮੈਂ ਗੱਭਣ ਲੈ ਲਾਂ, 100 ਬੰਦਾ ਸੋਚਦਾ।
ਯਾਰ ਬਿਨਾਂ ਮਤਲਬ ਤੋਂ ਵੀਰ ਜੀ ਉੱਥੋਂ ਤਾਂ ਨਹੀਂ ਜਾਂਦੇ ਆ, ਅਸੀਂ ਇਹਦੇ ਘਰੇ 2-3 ਗੇੜੇ ਲਾਏ। ਅੱਜ ਜਦੋਂ ਗਏ ਆ, ਇਹ ਕਿਤੇ ਮੱਝ ਲੈਣ ਗਿਆ ਸੀ ਜਾਂ ਕਿਸ ਤਰ੍ਹਾਂ ਜਾਂ ਨਹੀਂ ਗਿਆ, ਇਹਨੇ ਆਖਿਆ ਮੈਂ ਤੁਹਾਡੇ ਘਰੋਂ ਹੀ ਇੱਕ ਮੱਝ ਅੱਜ ਲੱਦ ਲਿਆਉਣੀ, ਇੱਕ ਭਲਕੇ ਲੱਦ ਲਿਆਉਣੀ ਆ। ਇਹ ਗੰਦਾ ਆਂਡਾ ਜਿਹੜਾ, ਇਹਨੇ ਆਖਿਆ ਨਹੀਂ ਰਾਜ ਗੱਡੀ ਪੈਂਚਰ ਹੋ ਗਈ ਆ, ਹੁਣ ਆਈ ਹੁਣ ਆਈ।
ਉਹ ਵੀ
ਜਾਂ ਅਸੀਂ ਦੁਪਹਿਰੇ ਚਾਹ ਪੀਣ ਲੱਗੇ ਤੇ ਉਤਰੇ ਵੀਡੀਓ ਵੇਖੀ ਤੇ ਵੀਡੀਓ ਸੰਦੀਪ ਦੀ ਮੁੜ ਕੇ 10-11 ਵਜੇ ਵੀਡੀਓ ਪਈ। ਇਹ ਗੰਦਾ ਆਂਡਾ ਐਡਾ ਵਾ, ਪੈਰ ਪੈਰ ਤੇ ਝੂਠ ਮਾਰਦਾ।
ਇਹਨੂੰ ਭਾਊ ਜੀ ਗੱਲ ਇਹ ਸੀ ਕਿ ਇਹ ਇੱਥੇ ਬੈਠੇ, ਉਧਰੋਂ ਸੰਦੀਪ ਵੀਰ ਨੇ ਵੀ ਆ ਜਾਣਾ ਵਾ ਤੇ ਫਿਰ ਕੰਮ ਜ਼ਿਆਦਾ ਵੱਧ ਜਾਣਾ ਵਾ, ਗੱਲ ਚੱਲ ਜਾਣੀ।
ਸੰਦੀਪ ਦੇ ਕੋਲ ਗੱਲ ਚੱਲ ਜਾਣੀ ਆ।
ਤੇ ਆਪਾਂ ਇਹ ਗੱਲ ਆ ਕਿ ਆਪਣੇ ਭੈਣ ਭਰਾ ਪਿਆਰ ਕਰਦੇ ਆ, ਆਪਾਂ ਉਹਨਾਂ ਦੇ ਸਹਿਯੋਗ ਦਾ ਕਰਕੇ ਵੀਡੀਓ ਸ਼ੇਅਰ ਕਰਨ ਲੱਗੇ ਆ। ਤੇ ਇਹ ਇੰਨੀ ਕੁ ਸ਼ੇਅਰ ਕਰਿਓ ਕਿ ਜਿਹੜੀ ਸੰਦੀਪ ਭਾਜੀ ਕੋਲ ਵੀ ਪਹੁੰਚ ਸਕੇ ਤੇ ਥੋੜਾ ਜਿਹਾ
ਉਹਦਾ ਉਦੋਂ ਉਤਰ ਗੱਲ ਅੱਪੜਨੀ ਚਾਹੀਦੀ, ਉਤਰਾ ਉਹਦਾ ਕਸੂਰ ਕੋਈ ਨਹੀਂ।
ਨਹੀਂ।
ਉਹ ਤੋਂ ਕਿਉਂ ਜਿਹਨੇ ਵੀਡੀਓ ਪਾਉਣੀ ਜੋ ਦੱਸਿਆ ਘਰ ਵਾਲੇ ਉਹਨਾਂ ਦੇ ਕੈਮਰਾ ਫਿੱਟ ਕਰ ਦੇਣਾ, ਉਹ ਗੱਲਾਂ ਰਿਕਾਰਡ ਕਰਕੇ ਸੁਣਾ ਦੇਣੀਆਂ। ਉਹਦਾ ਕਸੂਰ ਕੋਈ ਨਹੀਂ, ਪਰ ਉਹਨੂੰ ਇਹੋ ਜਿਹੇ ਬੰਦੇ ਦੀ ਵੀਡੀਓ ਜਿਹੜਾ ਇੰਨਾ ਮਤਲਬ ਆਂਹਦੇ ਹੁੰਦੇ ਆ ਸੱਜਾ ਖੱਬਾ ਕਰਨ ਡਿਆ ਵਾ, ਇਹੋ ਜਿਹੇ ਬੰਦੇ ਦੀ ਵੀਡੀਓ ਜਿਹੜੀ ਸੋਚ ਕੇ ਪਾਉਣੀ ਚਾਹੀਦੀ ਆ।
ਬਾਕੀ ਹੋਰ ਗੱਲ ਭਾਊ ਜੀ, ਆਪਣੇ ਤੋਂ ਆਂਦਾ ਸੀ ਇਹ ਲੋਕੀ ਤੰਗ ਬੜਾ ਕਰਦੇ ਆ, ਇਹ ਮੈਂ ਨਾ ਸ਼ਾਮ ਨੂੰ ਫੋਨ 6 ਵਜੇ ਬੰਦ ਕਰ ਦਿੰਦਾ ਵਾਂ।
ਹਾਂ,
ਹੁਣ ਵੇਖੋ, ਜਿਹਨੂੰ ਇਦਾਂ ਦੀ ਮੱਝ ਚਲ ਗਈ ਆ, ਉਹਨੂੰ ਰਾਤ ਨੀਂਦ ਆਜੂ? ਇਹ ਤੇ ਫੋਨ ਬੰਦ ਕਰਕੇ ਸੌਂ ਜਾਂਦਾ।
ਸੌਂ ਜਾਂਦਾ। ਇਹ ਤੇ ਸਰਾਣੇ ਬਾਂਹ ਦਿੱਤੀ ਹੁੰਦੀ, ਇਹਨੇ 10 ਵੀ ਕੱਢਿਆ ਹੁੰਦਾ ਵਾ ਤੇ ਅਗਲੇ ਦੀ ਜਾਨ ਟੰਗੀ ਹੁੰਦੀ। ਜਦੋਂ ਪਹੂ ਖਾਲੀ ਨਿਕਲੋ ਤਾਂ ਰਾਤ ਨੀਂਦ ਕਿੱਧਰ ਆ ਜਾਊਗੀ?
ਸਾਨੂੰ ਇੱਕ ਦੋ ਵੀਰਾਂ ਨੇ ਦੱਸਿਆ ਸੀ ਉਦੋਂ ਭੈਣ ਭਰਾ ਇੱਥੇ ਡੰਗਰ ਲੈਣ ਆਉਂਦੇ ਸੀ, ਤੇ ਉਦੋਂ ਸਾਨੂੰ ਇਹ ਸੀ ਕਿ ਨਹੀਂ ਕੋਈ ਫਲ ਸੁੱਟਦਾ ਹੋਊ ਜਾਂ ਇਸ ਤਰ੍ਹਾਂ ਇਸ ਤਰ੍ਹਾਂ ਕੋਈ ਨਹੀਂ ਕਰ ਸਕਦਾ। ਆਪਾਂ ਵੀ ਡੰਗਰ ਦੇਣੇ, ਕਿਲੋ ਦਾ ਝੂਠ ਨਹੀਂ ਵੱਜਦਾ, ਇੱਥੇ ਭੈਣ ਭਰਾ ਆਉਂਦੇ ਆ, ਪਰ ਜਦੋਂ ਆਪਣੇ ਨਾ ਹੋਵੇ ਨਾ ਪਤਾ ਉਦੋਂ ਲੱਗਦਾ ਵਾ। ਆਪਾਂ ਆਨੇ ਆ ਕਿ ਆਪਣੇ ਵਰਗੇ ਹੀ ਸਾਰੇ ਵਪਾਰੀ ਭਰਾ।
ਮੈਂ ਨਾ ਜਿੰਨੇ ਅੱਗੇ ਆਉਂਦੇ ਆ ਦਰਗਾਹਪੁਰ ਦੀ ਆਪਣੇ ਤੋਂ ਭੈਣ ਉਹਦੇ ਮੱਝ ਲੈ ਕੇ ਗਈ, ਉਹ ਵੀ ਪਿੱਟਦੇ ਆਂਦੇ ਸੀ ਇਹਨਾਂ ਦਾ ਤੇ ਨਾਸ ਹੋ ਜੇ, ਇਹਨਾਂ ਦਾ ਤੇ ਕੰਮ ਹੀ ਇਹੋ ਆ ਨਾ। ਜੇ ਉਹ ਆਪਣੇ ਰਾਜੋਵਾਲ ਦਾ ਮੁੰਡਾ ਵਾ, ਰਾਜੋ ਕਹਿੰਦਾ, ਉਹ ਅੱਜ ਹੀ ਜਲੰਧਰ ਤੋਂ ਵੀਰ ਆਪਣੇ ਹੁੰਦਿਆਂ ਆਇਆ, ਉਹ ਆਂਦਾ 7 ਮਹੀਨਿਆਂ ਦੀ ਗਾਂ ਵਾ, ਉਹ ਖਾਲੀ ਨਿਕਲੀ, ਦੋ ਪਹੂ ਖੜੀ, ਇੱਕ ਝੋਟੀ ਸੀ, ਉਹਦਾ ਦੁੱਧ ਵੀ 9-10 ਕਿਲੋ ਦੱਸਿਆ ਸੀ, ਕਿਤੇ 1.5-1.5 ਕਿਲੋ ਦੁੱਧ ਸੀ।
ਭਾਊ ਜੀ, ਇਹ ਗੱਲ ਸੋਚੋ, ਜਿਹੜਾ ਗੁਰਬਾਣੀ ਦੀ ਗੁਰਦੁਆਰੇ ਦੀ ਸਹੁੰ ਖਾ ਗਿਆ, ਮੈਂ ਨਾ ਲਾਗੇ ਜਿਹੜਾ ਉਹ ਸੂਆ ਵਗਦਾ ਵਾ ਨਾ, ਇਹਨੂੰ ਉਹ 'ਚ ਡੁੱਬ ਕੇ ਮਰ ਜਾਣਾ ਚਾਹੀਦਾ ਇਹਨੂੰ ਉਹ ਗੰਦ ਦੇ ਵਿੱਚ।
ਆਪਣੀ ਉਹ ਜਿਹੜੀ ਰੋਹੀ ਆ ਨਾ ਜਿੱਥੇ ਪਹੂ ਸੁੱਟੀ ਤੇ ਅਗਲੇ ਘਰ ਦੇ ਕੋਲ, ਇਹਨੂੰ ਦੋਵਾਂ ਭਰਾਵਾਂ ਨੂੰ ਉਹ ਚ ਛਾਲ ਮਾਰ ਕੇ ਮਰ ਜਾਣਾ ਚਾਹੀਦਾ ਵਾ।
ਕੀ ਭੈਣ ਚੋ 10 15 20 ਹਜ਼ਾਰ ਬਦਲੇ ਸਹੁੰ ਖਾ ਜਾਣੀ।
ਜਿਹੜਾ ਹੋਇਆ ਕੋਈ ਵਪਾਰੀ ਭਰਾ ਵਾ, ਜੇ ਆਪਾਂ 10 11 ਦੱਸਦੇ ਆ, ਕੋਈ 9 ਕਿਲੋ ਨਿਕਲੇ, ਕਿਲੋ ਦਾ ਦੁੱਧ ਤੇ ਅਗਲਾ ਜਰ ਲੂਗਾ।
ਬਿਲਕੁਲ, ਬੱਚਾ ਵੱਧ ਤੋਂ ਵੱਧ ਜੇ 10 ਦਿਨਾਂ ਦੇ 15 ਦਾ 10 ਦੇਈਦਾ, ਠੀਕ ਆ, ਚਲੋ ਹੋ ਜਾਂਦਾ ਕਿਸੇ ਵੇਲੇ ਕਿ ਨਹੀਂ।
ਸੱਜਾ ਖੱਬਾ ਕੋਈ ਗੱਲ ਨਹੀਂ ਜਰਾ,
ਤੇ ਦੁੱਧ ਦਾ ਤੇ ਆਪਾਂ ਬਿਲਕੁਲ ਝੂਠ ਨਹੀਂ ਨਾ ਮਾਰਦੇ, 30-30 ਹਜ਼ਾਰ ਦਾ ਚੈਲੰਜ ਪਾਈਦਾ ਵੀਰ, ਇੱਥੇ ਆਣ ਕੇ ਲੀਟਰ ਮਾਰੋ।
ਮਨਾ ਮਨਾ ਦੁੱਧ ਦੇਈ ਦੇ ਜਰਾ, ਇੱਥੇ ਕੋਈ ਗੱਲ ਹੀ ਨਹੀਂ ਜਰਾ, ਅਗਲੇ ਪੈਸੇ ਲਾਉਣੇ ਜਿਸ ਤਰ੍ਹਾਂ ਮਰਜ਼ੀ ਸੂਈ ਦੇ ਨੱਕੇ ਵਿੱਚ ਕੋਈ ਲੰਘਾਵੇ।
ਬਾਕੀ ਭਾਊ ਜੀ ਹੋਰ ਗੱਲ ਇੱਕ, ਇਹਦੀ ਵੀਡੀਓ ਵੇਖਿਓ, ਇਹਨੇ ਵੀਡੀਓ 'ਚ ਪੂਰੀਆਂ ਗਰੰਟੀਆਂ ਦੇਣੀਆਂ, ਆਪਣੇ ਡਾਕਟਰ ਲਿਆਓ ਹਨਾ, ਨਹੀਂ ਡਾਕਟਰ ਲੈ ਕੇ ਜਾਇਆ ਜਾਂਦਾ ਉੱਥੇ ਮੈਨੂੰ ਪਤਾ ਜਿੱਦਾਂ ਸਾਨੂੰ ਇਹ ਸੱਚਾ ਬਣ ਗਿਆ, ਸਹੁੰ ਖਾ ਕੇ ਕਰੀ ਡੰਗਰ ਕਿੱਲਿਓਂ ਖੋਲਣ ਦੀ ਗੱਲ ਆ, ਅਗਲੇ ਨੇ ਪੈਸੇ ਫੜਾ ਦੇਣੇ ਆ, ਬਾਅਦ 'ਚ ਤੂੰ ਕੌਣ ਤੇ ਮੈਂ ਕੌਣ।
ਮੁੜ ਕੇ ਤੂੰ ਕੌਣ ਤੇ ਮੈਂ ਕੌਣ, ਐਡਾ ਹਰਾਮ ਦੀ ਸੱਟ ਆ। ਮੈਂ ਨਾ ਤੂੰ ਚੁੱਪ ਹੀ ਕਰ ਜਾ, ਮੂੰਹ ਚੋਂ ਲਫ਼ਜ਼ ਅਸੀਂ ਅਜੇ ਵੀ ਰੋਕ ਰੋਕ ਕੇ ਕੱਢਦੇ ਆ। ਭੈਣਾਂ ਨੇ ਵੀ ਵੀਡੀਓ ਸੁਣਨੀ ਆ ਤੇ ਦਿਲ ਦੁਖੀ ਹੋਊਗਾ ਇਹ ਬਾਪੂ ਕੀ ਆਂਦਾ ਵਾ, ਪਰ ਗੱਲਾਂ ਜ਼ਿਆਦੀਆਂ ਕਹਿਣ ਵਾਲੀਆਂ, ਫੇਰ ਵੀ ਜ਼ੁਬਾਨ ਤੇ ਲਗਾਮ ਰੱਖੀ ਦੀ ਆ, ਮਾੜਾ ਲਫ਼ਜ਼ ਨਾ ਨਿਕਲੇ।
ਬਿਲਕੁਲ ਬਿਲਕੁਲ
ਪਰ ਇਹ ਕੁੱਤਾ ਬੰਦਾ ਵਾ, ਕੁੱਤਿਆਂ ਦਾ ਵੀ ਕੁੱਤਾ ਬੰਦਾ ਏ।
ਤੇ
ਇੱਕ ਪੈਸਾ ਮੁੱਖ ਰੱਖ ਲੈ ਵੀਰ, ਪੈਸਾ ਤੇ ਕੋੜਿਆਂ ਕਿੰਗਲਿਆਂ ਕੋਲ ਬੜਾ ਵਾ।
ਬਿਲਕੁਲ ਬਿਲਕੁਲ
ਹੈਂ, ਹੁਣ ਅਸੀਂ 2-3 ਚੱਕਰ ਮਾਰੇ ਆ, ਘਰ ਦਾ ਕੰਮ ਛੱਡ ਕੇ ਜਾਣਾ ਹੈ। ਤੂੰ ਸੋਚ ਅਗਲੇ ਆਖਣਾ ਮੈਂ ਇੱਥੇ ਆ ਗਿਆ, ਐਂ ਆ ਗਿਆ, ਮੈਂ ਹੁਣੇ 15 ਮਿੰਟਾਂ ਨੂੰ ਆ, ਮੈਂ ਤੁਹਾਡੇ ਖਾਤੇ 'ਚ ਪੈਸੇ ਪਾ ਦਿੰਦਾ ਵਾਂ, ਐਂ ਕਰਦਾ ਕਿਉਂ ਕਰਦਾ ਹੈ।
ਤੇ ਹੋਰ ਖੋਤੇ ਦੇ ਕੰਨ ਵਰਗੇ ਨੋਟ ਦਿੱਤੇ ਇਹਨੂੰ। ਵੇਖੋ, ਦੋ ਮੱਝਾਂ ਲਈਆਂ ਸੀ, 33,000 ਰੁਪਇਆ ਥੁੜਦਾ ਸੀ, ਆਪਾਂ 1000 ਰੁਪਇਆ ਵੀ ਨਹੀਂ ਉਧਾਰ ਕੀਤਾ, ਆਪਾਂ ਅਗਲੇ ਦਿਨ ਪੈਸੇ ਦੇ ਕੇ ਫੇਰ ਸੰਗਲ ਖੋਲਿਆ।
ਨਗਦ ਪੈਸੇ ਦਿੱਤੇ ਇਹਨਾਂ ਦੀ ਯਕੀਨ ਤੇ ਮੱਝਾਂ ਲਿਆਂਦੀਆਂ ਵਾ। ਹੈ, ਇੱਕ ਤਿੱਲੜ ਕਢਾਈ ਆ, ਇੱਕ ਖਾਲੀ ਵੀ ਨਿਕਲੀ, ਇੱਕ ਹੈ ਵੀ ਤਿੱਲੜ ਆ।
ਦੋਵੇਂ ਖਾਲੀ ਨਿਕਲੀਆਂ ਵਾ ਮੱਝਾਂ ਆਪਣੇ ਕੋਲ ਆ। ਕਿਸੇ ਭੈਣ ਭਰਾ ਨੇ ਵੀ ਚੈੱਕ ਕਰਾਉਣੀਆਂ ਹੋਣ, ਆਪਾਂ ਕਿਸੇ ਗੱਲ ਤੋਂ ਵੀ ਭੱਜਾਂਗੇ ਜਿਹੜੀ ਵੀਡੀਓ 'ਚ ਕੀਤੀ ਆ, ਛੱਤਰ ਤੁਹਾਡਾ ਹੋਊਗਾ, ਸਿਰ ਮੇਰਾ ਹੋਊਗਾ, ਜੇ ਕੋਈ ਵੀ ਗੱਲ 'ਚ ਝੂਠ ਨਿਕਲ ਆਵੇ।
ਤੇ ਪਰ ਅਸੀਂ ਤਾਂ ਵੀਡੀਓ ਪਾਈ ਆ, ਕੋਈ ਭੈਣ ਭਰਾ ਹੋਰ ਨਾ ਠੱਗਿਆ ਜਾਵੇ। ਪੈਸਾ ਬੜਾ ਔਖਾ ਬਣਦਾ, ਕਿਸੇ ਦਿਹਾੜੀਦਾਰ ਨੇ, ਕਿਸੇ ਮਾਤੜ ਨੇ ਆਂਦੇ ਹੁੰਦੇ ਆ ਮੱਝ ਲੈਣੀ ਸੱਜਾ ਖੱਬਾ ਕਰਕੇ। ਤੇ ਵੀਰ ਵੀਡੀਓ ਇੰਨੀ ਕਿ ਸ਼ੇਅਰ ਕਰਿਓ ਕਿਸੇ ਦਾ ਭਲਾ ਹੋ ਜੇ। ਤੁਹਾਡੀ ਸ਼ੇਅਰ ਕਰਨ ਦੇ ਨਾਲ ਕਿਸੇ ਗਰੀਬ ਕੋਲ ਅੱਪੜ ਜੂ ਤੇ ਅਗਲੇ ਦਾ ਭਲਾ ਜੂ।
ਬਿਲਕੁਲ ਬਿਲਕੁਲ। ਤੇ
ਇਹਦੀ ਫੋਟੋ ਅਸੀਂ ਲਾ ਦਿੰਨੇ ਆ ਉੱਤੇ, ਇਹ ਇਨਸਾਨ ਦਾ ਬੂਥਾ ਵੇਖ ਲਿਓ ਕੀ ਨਾਮ ਆ।
ਬਾਕੀ ਇਹਦਾ ਮੈਂ ਨੰਬਰ ਵੀ ਵੀਡੀਓ ਸੰਦੀਪ ਦੇ ਚੈਨਲ ਤੇ ਵੀਡੀਓ ਪਾਉਂਦਾ ਵਾ।
ਇਹ ਜੀਓ ਪਿੰਡ ਜੀਓ ਵਾਲਾ ਜੋ ਸੰਦੀਪ ਦੇ ਚੈਨਲ ਤੇ ਜੋ, ਉਹਦਾ ਕੋਈ ਕਸੂਰ ਨਹੀਂ। ਚਲੋ ਸੰਦੀਪ ਦੇ ਚੈਨਲ ਤੇ ਸਾਨੂੰ ਦੱਸਣਾ ਹੀ ਪੈਣਾ ਵਾ, ਉਹਦਾ ਵਿਚਾਰੇ ਦਾ ਕੀਤਾ ਵਾ, ਉਹਨੇ ਤੇ ਵਿਚਾਰੇ ਨੇ ਆਂਦੀ ਵੀਡੀਓ ਪਾ ਕੇ ਤੇ ਚੱਲ ਜਾਣਾ ਵਾ।
ਬਿਲਕੁਲ ਬਿਲਕੁਲ। ਬਾਕੀ ਭਾਊ ਜੀ ਆਪਾਂ ਇਹਦਾ ਨੰਬਰ ਪਾ ਦਿੰਨੇ ਆ, ਇਹਨੂੰ ਇੰਨੀਆਂ ਕੁ ਲਾਹਣਤਾਂ ਪਾਓ, ਇਹਨੂੰ ਇੰਨੀਆਂ ਕੁ ਜ਼ਿਆਦਾ, ਮਤਲਬ ਇਹਨੂੰ ਨਰਕ ਵੀ ਨਸੀਬ ਨਹੀਂ ਹੋਣਾ।
ਮੈਂ ਤੈਨੂੰ ਦੱਸੀ ਗੱਲ,
ਕਿੰਨਿਆਂ ਕੁ ਨੇ ਠੱਗੀਆਂ ਮਾਰੀਆਂ ਹੋਣਗੀਆਂ। ਆਪਾਂ ਤਾਂ ਚਲੋ ਚੈਨਲ ਖੋਲ੍ਹਿਆ, ਭੈਣ ਭਰਾ ਬਹੁਤ ਜ਼ਿਆਦਾ ਪਿਆਰ ਕਰਦੇ ਆ, ਵੀਡੀਓ ਬਣਾਉਣੇ ਆ। ਹੁਣ ਕਈ ਵੀਰ ਇਹੋ ਜਿਹੇ ਉਹ ਕਿਹਨੂੰ ਜਾ ਕੇ ਦੱਸਣਗੇ? ਹੁਣ ਇਹ ਆਪ ਦੱਸਦਾ ਸੀ ਕਿ ਇੱਥੇ ਸਰਪੰਚ ਨੂੰ ਲੈ ਕੇ ਆ ਜਾਂਦੇ ਆ, ਉਹਨੂੰ ਲੈ ਕੇ ਆ ਜਾਂਦੇ ਆ, ਤੇ ਮੈਂ ਉਹਨੂੰ ਕਿਹਾ ਵਾ ਤੂੰ ਵੋਟਾਂ ਤੇ ਬਣਿਆ ਵਾ, ਤੇ ਮੈਨੂੰ ਆਂਦਾ ਮੈਂ ਕਿਹੜਾ ਸਰਪੰਚ ਤੋਂ ਕੁਝ ਲੈਣਾ।
ਕੋਈ ਫਲਾਣ ਢੀਂਗ ਆ
ਇਹ ਬੰਦਿਆਂ ਨੂੰ ਕੋਈ ਇਨਸਾਫ ਨਹੀਂ ਜੇ ਦਿੰਦਾ।
ਜਿਹੜਾ ਕੋਈ ਮੋਹਤਬਾਰ ਆ, ਭਾਵੇਂ ਵੋਟਾਂ ਤੇ ਬਣਿਆ ਭਾਵੇਂ ਉਸ ਤਰ੍ਹਾਂ ਵਾਸ ਕਰਨ ਨੂੰ ਪਿੰਡ ਦਾ ਮੋਹਤਬਾਰ ਆ, ਉਹਦੀ ਮੰਨਣੀ ਪੈਣੀ ਆ।
ਬਿਲਕੁਲ।
ਹੈ
ਤੁਸੀਂ ਬਾਕੀ ਪੈਸੇ ਦੇਣੇ ਆਏ ਨਹੀਂ ਆਂਦੇ, ਸਾਡੇ ਯਕੀਨ ਤੇ ਲੈ ਲਓ, ਸਾਡੇ ਘਰੋਂ ਮਾਲ ਖੜਦੇ, ਨਰਖਾਂ ਪਰਖਾਂ ਕਰੋ। ਜਦੋਂ ਵੀਰ ਜੀ ਕਿੱਲਿਓਂ ਮਾਲ ਖੁੱਲ ਜਾਂਦਾ, ਅਗਲੇ ਨੂੰ ਪੈਸੇ ਦੇ ਦਿੰਦੇ,
ਪਰ ਕੋਈ ਵਪਾਰੀ ਵੀ ਐਡਾ ਮੰਨ ਦਿੰਦੇ ਆ ਵਪਾਰ ਨਹੀਂ ਵੀ ਸਾਰੇ ਵਪਾਰੀ ਸੱਚਾ ਸੁੱਚਾ ਕੰਮ ਕਰਦੇ ਨੇ।
ਕੋਈ ਖਾਲੀ ਥੋੜਾ ਘਲਾ ਦੂਗਾ।
ਆਖੀ ਇਹਦੀ ਹਰ ਵੀੜੀ 'ਚ ਇਹਨੂੰ ਜ਼ਿਆਦੀਆਂ ਮੱਝਾਂ ਲੋਕਾਂ ਨਾਲੋਂ ਗੱਭਣਾਂ ਲੱਭਦੀਆਂ, ਹਰ ਵੀੜੀ 'ਚ 5 ਪਾਉਂਦਾ 6 ਪਾਉਂਦਾ, ਨਹੀਂ ਤੇ ਵੀਰ ਅੱਧੀਆਂ ਜਿਹੜੀਆਂ ਖਾਲੀ ਉਸ ਤਰ੍ਹਾਂ ਹੀ ਪਾਈ ਜਾਂਦਾ, ਉਸ ਤਰ੍ਹਾਂ ਹੀ ਮਨੋਂ ਹੀ ਆ ਦਿੰਦਾ ਵਾ ਇਹ ਸੂਣ ਵਾਲੀਆਂ ਜੋ
ਬਾਕੀ ਭਾਊ ਜੀ ਜਿਹੜੀਆਂ ਆਪਾਂ ਮੱਝਾਂ ਲਈਆਂ ਇਹਨੇ ਵੀਡੀਓ 'ਚ ਪਾਈਆਂ ਸੀ, ਠੀਕ ਆ। ਵੇਖੋ ਜੇ ਉਹ ਆਪਾਂ ਨਾ ਲੈਂਦੇ, ਕਿਸੇ ਗਰੀਬ ਘਰੇ ਜਾਣੀਆਂ ਸੀ, ਉਹਦੇ ਨਾਲ ਸੋਚ ਕੇ ਵੇਖੋ ਕਿ ਮਤਲਬ ਉਹਦੇ ਕਿੰਨੇ ਚਾਅ ਹੋਣੇ ਕਿ ਮੈਂ ਗੱਭਣ ਮੱਝ ਲਈ ਆ,
ਗੱਭਣ ਮੱਝ ਲਿਆ, ਕਈ ਚੈੱਕ ਹੀ ਨਹੀਂ ਕਰਾਉਂਦੇ ਜਾ ਕੇ।
2-3 ਮਹੀਨੇ ਚੂੰਗਾ ਤੇ ਗਾਂਹ ਮੇਰੇ ਸੱਜਰ ਬਣ ਜੂਗੀ, ਤੇ ਕਿੰਨਾ ਜ਼ਿਆਦਾ ਧੱਕਾ ਹੋਣਾ ਸੀ ਇਹ, ਕਿੰਨਾ ਜ਼ਿਆਦਾ।
ਇਹਨੇ ਸਾਡੇ ਕੋਲ ਸਹੁੰ ਕਿਉਂ ਖਾਧੀ? ਮੇਰੇ ਤੇ ਜਹਾਜ਼ ਤੇ ਇਹਨਾਂ ਮੱਝਾਂ ਕੱਢ ਦੇਣੀਆਂ ਗਾਂਹ ਵੀਡੀਓ 'ਚ ਪਾ ਕੇ, ਤੇ ਗਾੜੀ ਮੁੜ ਕੇ ਜਿੱਥੇ ਜਾਣਗੀਆਂ ਇਹ ਜਾਣਨ ਤੇ ਇਹ ਮਤਲਬ ਅਗਲਾ ਜਾਣੇ ਤੇ ਮੈਂ ਵਿੱਚੋਂ ਫਾਰਗ ਹੋ ਜਾਊਂਗਾ।
ਆਪਾਂ ਸੌਦਾ ਕਰਦੇ ਭਾਊ ਜੀ, ਤੁਹਾਨੂੰ ਯਾਦ ਹੋਣਾ, ਮੈਂ ਇਹਨੂੰ ਚੇਚਾ ਪੁੱਛਿਆ ਕਿ ਤੂੰ ਆਪਣੇ ਡਾਕਟਰ ਤੋਂ ਚੈੱਕ ਕਰਾਈਆਂ ਹੀ ਨਹੀਂ ਤੇ ਮੈਂ ਕਰਾ ਲਾਂ। ਆਂਦਾ ਗੁਰੂਆ ਬਾਣੀ ਚੱਲਣ ਡਈ ਆ, ਮੈਂ ਵੀਡੀਓ ਜ਼ਰੂਰ ਲਾ ਦੂੰਗਾ ਐਂਡ ਤੇ, ਵੇਖ ਲਿਓ, 24 ਘੰਟੇ ਬਾਣੀ ਚੱਲਦੀ ਰਹਿੰਦੀ ਆ।
ਬਾਣੀ ਦੀ ਸਹੁੰ ਖਾ ਗਿਆ।
ਮਤਲਬ ਜਾਨੋਂ ਧੱਕਿਆ ਬੰਦਾ, ਇਹਨੂੰ ਨਰਕ ਵੀ ਨਸੀਬ ਨਹੀਂ ਹੋਣਾ। ਤੇ ਮਤਲਬ ਕੀ ਕਵਾਂ ਹੁਣ, ਮੇਰੇ ਬੋਲ ਨਹੀਂ ਮੂੰਹ 'ਚ। ਹੁਣ ਭੈਣ ਭਰਾਵਾਂ ਵੀ ਵੀਡੀਓ ਵੇਖਣੀ ਆ, ਇਹ ਨਿੱਕੇ ਬੱਚਿਆਂ ਵੀ ਵੇਖਣੀ ਆ।
ਨਹੀਂ ਤਦੇ ਇਹਨੇ ਪਰਿਵਾਰ 'ਚ ਵੀਡੀਓ ਵੇਖਣੀ, ਸਾਡੇ ਦੋਵਾਂ ਪਿਓ ਪੁੱਤਾਂ ਤੋਂ ਮਾੜਾ ਸ਼ਬਦ ਨਾ ਹੀ ਨਿਕਲੇ, ਪਰ ਇਹ ਐਡਾ ਗੰਦਾ ਆਂਡਾ ਮੈਂ ਦੁਨੀਆ ਤੇ ਬੰਦਾ ਨਹੀਂ ਵੇਖਣਾ। ਮੇਰਾ ਵੀਰ ਪੈਸਾ ਨਹੀਂ ਮੁੱਖ ਰੱਖਣਾ ਚਾਹੀਦਾ।
ਬਿਲਕੁਲ ਬਿਲਕੁਲ।
ਚਲੋ ਗਲਤੀਆਂ ਇਨਸਾਨ ਤੋਂ ਹੋ ਜਾਂਦੀਆਂ, ਕਿਸੇ ਵੇਲੇ 10 ਦੱਸਿਆ ਵਾ 9 ਨਿਕਲੇ, ਕਿਲੋ ਦਾ ਝੂਠ ਮਾਰੂ, ਇਹ ਥੋੜਾ ਥਣ ਵੀ ਗਿਆ ਤੇ ਮੱਝਾਂ ਵੀ ਖਾਲੀ।
ਬਾਕੀ ਆ ਗੁਰੂ ਹਰਿਮੰਦਰ ਸਾਹਿਬ ਤੇ 10 ਗੁਰੂਆਂ ਦੀ ਫੋਟੋਆਂ ਸਾਹਮਣੇ ਆਪਾਂ ਗੱਲਾਂ ਕੀਤੀਆਂ, ਇਹ 'ਚ ਕੋਈ ਵੀ ਆਪਾਂ ਝੂਠ ਮਾਰਿਆ ਹੋਵੇ ਤੇ ਇਹਨਾਂ ਆਪਾਂ ਰਤੀ ਭਰ ਵੀ ਮਾਰਿਆ ਹੋਵੇ ਤੇ ਆਹ 10 ਗੁਰੂਆਂ ਦੀ ਆਪਾਂ ਨੂੰ ਮਾਰ ਪਵੇ।
ਇੱਕ ਰਤੀ ਭਰ ਵੀ ਕਿਤੇ ਦੇਣ ਜਾ ਰਿਆਂ ਦੇ
ਬਾਕੀ ਜਿਹੜੇ ਭੈਣ ਭਰਾਵਾਂ ਦਾ ਪਿੰਡਾਂ ਦਾ ਨਾਂ ਲਿਆ ਵਾ, ਆਪਣੇ ਕੋਲ ਕੰਟੈਕਟ ਹੈਗੇ ਜਿਨ੍ਹਾਂ ਨਾਲ ਇਹਨੇ ਧੱਕਾ ਕੀਤਾ ਵਾ। ਬਾਕੀ ਜਿਹੜੇ ਵੀ ਭੈਣ ਭਰਾ ਨਾਲ ਧੱਕਾ ਹੋਇਆ, ਵੀਡੀਓ ਉਹਨਾਂ ਤੋਂ ਪਹੁੰਚਦੀ ਆ, ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕੀ ਧੱਕਾ ਹੋਇਆ, ਕੀ ਕੀਤਾ, ਤੇ ਮੇਰੇ ਨਾਲ ਵੀ ਕੰਟੈਕਟ ਕਰਿਓ। ਜੇ ਮੈਨੂੰ ਵੀਡੀਓ ਵੀ ਬਣਾਉਣੀ ਪਊਗੀ ਉਹਨਾਂ ਦੀ ਤੇ ਮੈਂ ਜ਼ਰੂਰ ਬਣਾਉਂਗਾ।
ਇਹ ਤੋਂ ਮੇਰਾ ਵੀਰ ਜਿਹੜਾ ਕੋਈ ਮੱਝ ਗੱਭਣ ਲੈਂਦਾ ਵਾ, ਉਹ ਇਹਦੇ ਘਰੇ ਹੀ ਭਾਵੇਂ ਕਿਸ ਤਰ੍ਹਾਂ ਕਰਕੇ ਚੈੱਕ ਘਰੇ ਕਰਾ ਕੇ ਖੜਿਓ। ਇਹ ਇਨਸਾਨ ਤੇ ਕੋਈ ਵੀ ਭੈਣ ਭਰਾ ਠੱਗਿਆ ਨਾ ਜਾਵੇ। ਜੇ ਕੋਈ ਮੱਝ ਇਹਦੇ ਨਾਲ ਕਰ ਲੈਂਦਾ ਕਿ ਨਹੀਂ, ਭਾਵੇਂ ਅੱਗਾ ਪਿੱਛਾ ਹੋਵੇ, ਡਾਕਟਰ ਨੂੰ 1000 ਰੁਪਈਆ ਵੀਰ ਦੇਣਾ ਪਵੇ, ਇਹਦੇ ਘਰੇ ਚੈੱਕ ਕਰਾ ਕੇ ਹਿੱਲਿਓ ਨਹੀਂ ਤੇ ਜ਼ਿਆਦਾ ਕਿਤੇ ਵੀਰ ਮੇਰੇ ਠੱਗੇ ਨਾ ਜਾਇਓ।
ਬਿਲਕੁਲ, ਬਸ ਇਹ ਆ ਕਿ ਉਹ ਗੁਰਬਾਣੀ ਚੱਲਦੀ, ਗੁਰਬਾਣੀ ਚੱਲਦੀ ਵੇਖ ਕੇ ਇਹਨਾਂ ਨੂੰ ਯਕੀਨ ਕਰ ਲਿਓ।
ਅਸੀਂ ਯਕੀਨ ਕਰ ਲਿਆ, ਕਰਨਾ ਪੈਂਦਾ, ਹਰ ਇੱਕ ਭੈਣ ਭਰਾ ਕਰਦਾ ਜਿਹੜਾ ਅਗਲੇ ਨੂੰ ਆਖੀਦਾ, ਮਤਲਬ ਐਡਾ ਗਲਿਆ ਬੰਦਾ ਤੇ ਕੋਈ ਹੁੰਦਾ ਨਹੀਂ, ਪਰ ਇਹ ਤੇ ਨਰਕਾਂ ਨੂੰ ਜਾਣ ਵਾਲੀ ਗੱਲ ਹੋ ਗਈ ਆ।
ਇਹ ਆਪਾਂ ਜਦੋਂ ਦਾ ਵਪਾਰ ਕਰਨ ਡਏ ਆ, ਇਹ ਦੋ ਮੱਝਾਂ ਸੀ ਜਿਹੜੀਆਂ ਆਪਾਂ ਯਕੀਨ ਤੇ ਲਿਆਂਦੀਆਂ। ਤੁਸੀਂ ਆਪ ਸੋਚਦੇ ਤੁਹਾਨੂੰ ਕੋਈ ਕਹੂਗਾ ਕਿ ਗੁਰਬਾਣੀ ਚੱਲਦੀ, ਮੈਂ ਗੁਰਦੁਆਰੇ ਚੱਲਿਆ ਵਾਂ, ਕਿ ਇਹਨਾਂ 'ਚ ਕੋਈ ਕਾਨੂੰਨ ਨਹੀਂ, ਤੇ ਯਕੀਨ ਕਰਨਾ ਪੈਣਾ ਆਪਣੇ ਤੋਂ। ਗੁਰੂਆਂ ਤੋਂ ਵੱਡਾ ਤਾਂ ਕੋਈ ਚੀਜ਼ ਹੀ ਨਹੀਂ ਆ। ਤੇ ਜਿਹਨੇ ਗੁਰੂ ਨੂੰ ਨਹੀਂ ਬਖਸ਼ਿਆ, ਸਾਨੂੰ ਵਪਾਰੀਆਂ ਨੂੰ ਨਹੀਂ ਬਖਸ਼ਿਆ, ਉਹ ਕਿੱਥੇ ਭੈਣ ਭਰਾਵਾਂ ਬੁੱਟਾਂ ਨੂੰ ਕਿੱਥੇ ਬਖਸ਼ ਦੂ।
ਇਹਨੂੰ ਇਹੋ ਹੀ ਜੇ ਮੈਂ ਸਹੁੰ ਖਾ ਜੂੰਗਾ ਤੇ ਇਹਨਾਂ ਗਾੜੀ ਚੈੱਕ ਨਹੀਂ ਕਰਾਉਣੀਆਂ ਤੇ ਵੀਡੀਓ 'ਚ ਗਾਂਹ ਚੱਲ ਜਾਣੀਆਂ ਤੇ ਗਾੜੀ ਇਹ ਜਾਣਨ ਤੇ ਅਗਲਾ ਜਾਣੇ, ਮੈਂ ਪਾਸੇ ਦੇ ਪਾਸੇ।
ਠੀਕ ਆ ਜੀ, ਵੀਡੀਓ ਹੁਣ ਲੰਮੀ ਹੋਣ ਡਈ ਆ। ਬਾਕੀ ਭੈਣ ਭਰਾ
ਤੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਬਿਲਕੁਲ ਬਿਲਕੁਲ, ਬਾਕੀ ਆਪਾਂ ਕੱਲ ਮਾਲ ਦੀ ਵੀਡੀਓ ਲੈ ਕੇ ਆਵਾਂਗੇ, ਵਧੀਆ ਵਧੀਆ ਡੰਗਰ।
ਹੈ ਕਰਕੇ 2-4 ਦਿਨ ਲੰਘ ਗਏ, ਮਾਲ ਦੀ ਵੀਡੀਓ ਨਹੀਂ ਪਾ ਸਕੀ। ਸਾਡੇ ਕੋਲ ਹੀ ਮਾਲ ਬੱਝਾ ਵਾ, ਹੋਰ ਵੀ ਵਾਧੂ ਮਹਾਰਾਜ ਦੀ ਕਿਰਪਾ ਨਾਲ, ਪਰ ਅਸੀਂ ਪਹੁੰਚੇ 'ਚ ਫਸੇ ਕਰਕੇ ਵੀਡੀਓ ਨਹੀਂ ਪਾ ਸਕੇ ਮਾਲ ਦੀ। ਹੁਣ ਭਲਕੇ ਪਾਵਾਂਗੇ, ਪਰਸੋਂ 6 ਵਜੇ ਤੜਕੇ ਆਪਣੀ ਮਾਲ ਦੀ ਵੀਡੀਓ ਆਊ ਵੀਰ ਜੀ।
ਬਿਲਕੁਲ ਬਿਲਕੁਲ
ਸਤਿ ਸ੍ਰੀ ਅਕਾਲ।
ਬਿਲਕੁਲ ਬਿਲਕੁਲ, ਸਤਿ ਸ੍ਰੀ ਅਕਾਲ ਜੀ। ਬਾਕੀ ਮੈਂ ਵੀਡੀਓ ਲਾ ਦਿੰਦਾ ਇਹਨਾਂ ਦੇ ਫਾਰਮ ਦੀ, ਕਿੱਦਾਂ ਗੁਰਬਾਣੀ ਚੱਲਦੀ ਰਹਿੰਦੀ, ਫੋਟੋ ਲਾਈ ਆ, ਕਿ ਮਤਲਬ ਕੋਈ ਕਹਿ ਨਹੀਂ ਸਕਦਾ ਕਿ ਐਡਾ ਵੱਡਾ ਧੱਕਾ ਕਰਦੇ ਹੋਣਗੇ। ਤੇ ਬਾਕੀ ਜਿਨ੍ਹਾਂ ਜਿਨ੍ਹਾਂ ਨਾਲ ਵੀ ਧੱਕਾ ਹੋਇਆ ਵਾ, ਉਹਨਾਂ ਤੋਂ ਵੀਡੀਓ ਪਹੁੰਚਦੀ ਆ, ਉਹ ਕਮੈਂਟ ਕਰਕੇ ਜ਼ਰੂਰ ਦੱਸਣ, ਮੇਰੇ ਨਾਲ ਵੀ ਕੰਟੈਕਟ ਕਰਨ। ਬਾਕੀ ਇਹਦਾ ਮੈਂ ਨੰਬਰ ਵੀਡੀਓ 'ਚ ਮੈਂਸ਼ਨ ਕਰ ਦਿੰਦਾ ਵਾ। ਇਹਨੂੰ ਜਿੰਨੀਆਂ ਕੁ ਲਾਹਨਤਾਂ ਪੈਂਦੀਆਂ ਵਾ ਭੈਣ ਭਰਾ, ਪਾਓ ਇਹਨੂੰ।
ਮੈਂ ਨਾ ਇੱਕ ਇਹਦਾ ਛੋਟਾ ਭਰਾ ਉਸੇ ਗੁਰਦੁਆਰੇ ਪਿੰਡ ਚੱਲਿਆ ਸੀ, ਉਹ ਸਹੁੰ ਖਾ ਗਿਆ, ਆਂਦਾ ਮੈਂ ਗੁਰੂ ਘਰੇ ਚੱਲਿਆ, ਕੋਈ ਵੀ ਵਾਧਾ ਘਾਟਾ ਹੋਵੇ। ਵੇਖੋ ਇਨਸਾਨ ਜਿਹੜਾ ਇਹੋ ਜਿਹੀਆਂ ਸਹੁੰਆਂ ਖਾ ਕੇ ਮਤਲਬ ਪਹੂ ਧੱਕ ਦਿੰਦਾ, ਉਹ ਕਿੱਥੇ ਉਹਦਾ ਨਰਕਾਂ 'ਚ ਆਂਦੇ ਹੁੰਦੇ ਆ ਭਲਾ ਨਹੀਂ ਹੋਣਾ।
ਬਿਲਕੁਲ ਜੀ ਬਿਲਕੁਲ। ਚਲੋ ਠੀਕ ਆ ਭਾਊ ਜੀ, ਗੁਰੂ ਰਾਮਦਾਸ ਬਾਬਾ ਮਿਹਰ ਕਰੇ, ਸਾਰੇ ਤੰਦਰੁਸਤੀ ਦੇ ਵਿੱਚ ਰਹਿਣ ਤੇ
ਸਤਿ ਸ੍ਰੀ ਅਕਾਲ। ਹਰ ਇੱਕ ਨੂੰ ਗਾੜੀ ਸ਼ੇਅਰ ਕਰ ਦਿਓ, ਕਿਸੇ ਦਾ ਵੀਰ ਮਤਲਬ ਦੇ ਭਲਾ ਹੋ ਜੇ, ਹਰ ਇੱਕ ਦੇ ਕੋਲ ਵੀਡੀਓ ਪਹੁੰਚ ਜਾਵੇ।
ਬਿਲਕੁਲ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੋਈ ਗੱਲ ਨਹੀਂ।